ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਮਨਿੰਦਰ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਹ ਪਿੰਡ ਵਿੱਚ ਸਭ ਤੋਂ ਤਕੜੇ ਸਰਦਾਰ ਸਨ। ਉਹਨਾਂ ਕੋਲ ਸੱਤਰ ਕਿੱਲੇ ਜ਼ਮੀਨ ਦੇ ਸੀ। ਉਹਨਾਂ ਦਾ ਨਾਨਕਾ ਪਰਿਵਾਰ ਵੀ ਬਹੁਤ ਅਮੀਰ ਸੀ। ਉਸਦੇ ਨਾਨਕਿਆਂ ਕੋਲ ਸੌ ਕਿੱਲੇ ਜ਼ਮੀਨ ਦੇ ਸੀ ਤੇ ਚਾਰ ਮਾਮੇ ਸਨ। ਮਨਿੰਦਰ ਦੀ ਮਾਂ ਚਾਰ ਭਰਾਵਾਂ ਦੀ ਇਕੱਲੀ ਭੈਣ ਸੀ ਤੇ ਉਹ ਬਹੁਤ ਪੜ੍ਹੀ ਲਿਖੀ ਸੀ। ਮਨਿੰਦਰ ਦਾ ਪਿਤਾ ਪੇਂਡੂ ਜੱਟ ਸੀ। ਉਹ ਸੋਹਣਾ ਸੁਨੱਖਾ, ਉੱਚਾ ਲੰਬਾ ਗੱਭਰੂ ਸੀ, ਪਰ ਉਹ ਸਿਰਫ ਅੱਠ ਹੀ ਪੜ੍ਹਿਆ ਸੀ। ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਸਦੀ ਮਾਂ ਦਾਦੀ ਨਾਲੋਂ ਅਲੱਗ ਹੋ ਜਾਂਦੀ ਹੈ। ਆਪਣਾ ਸਾਰਾ ਕੰਮ ਅਲੱਗ ਕਰ ਲੈਂਦੀਆਂ ਨੇ। ਵਿਆਹ ਤੋਂ ਡੇਢ ਸਾਲ ਬਾਅਦ ਮਨਿੰਦਰ ਦਾ ਜਨਮ ਹੋ ਜਾਂਦਾ ਹੈ ਤੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਪਰ ਮਨਿੰਦਰ ਦੀ ਮਾਂ ਉਸਦੀ ਦਾਦੀ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਮਨਿੰਦਰ ਹੁਣ ਨੌਂ ਸਾਲਾਂ ਦਾ ਹੋ ਗਿਆ ਹੈ। ਘਰ ਦੇ ਮਾਹੌਲ ਨੂੰ ਸਮਝਣ ਲੱਗ ਜਾਂਦਾ ਹੈ। ਉਹ ਦੇਖਦਾ ਹੈ ਕਿ ਦਾਦਾ ਦਾਦੀ ਬਾਹਰਲੇ ਘਰ ਵਿੱਚ ਇਕੱਲੇ ਹੀ ਰਹਿੰਦੇ ਹਨ ਤੇ ਆਪਣਾ ਕੰਮ ਮਸਾਂ ਹੀ ਕਰਦੇ ਨੇ ਤੇ ਬਿਮਾਰ ਹੋਣ ਤੇ ਵੀ ਦਵਾਈ ਲੈਣ ਵੀ ਇਕੱਲੇ ਬੱਸ ਤੇ ਹੀ ਜਾਂਦੇ ਆ। ਇਹ ਸਾਰਾ ਕੁਝ ਦੇਖ ਕੇ ਮਨਿੰਦਰ ਸੋਚਦਾ ਹੈ ਕਿ ਐਡੇ ਵੱਡੇ ਸਰਦਾਰ, ਘਰੇ ਤਿੰਨ ਗੱਡੀਆਂ ਤੇ ਡਰਾਈਵਰ ਵੀ, ਫਿਰ ਵੀ ਦਾਦਾ ਦਾਦੀ ਬੱਸਾਂ ਵਿੱਚ ਧੱਕੇ ਖਾਂਦੇ ਫਿਰਦੇ ਨੇ। ਪਰ ਉਹ ਬੱਚਾ ਸੀ, ਕੀ ਕਰ ਸਕਦਾ ਸੀ। ਉਹ ਜਦੋਂ ਆਪਣੇ ਨਾਨਕੇ ਜਾਂਦਾ ਤਾਂ ਉਸਦੇ ਮਾਮੇ ਇੱਕੋ ਗੱਲ ਕਹਿੰਦੇ, ਸਾਡੀ ਕੁੜੀ ਨੇ ਪਿੰਡ ਵਿੱਚ ਨਹੀਂ ਰਹਿਣਾ, ਉਹ ਸ਼ਹਿਰ ਵਿੱਚ ਪੜ੍ਹੀ ਲਿਖੀ ਆ, ਤਾਂ ਤੂੰ ਬਠਿੰਡੇ ਕੋਠੀ ਲੈ ਲਾ ਤੇ ਉੱਥੇ ਹੀ ਰਹਿਣ ਲੱਗ ਜਾ ਤੇ ਜ਼ਮੀਨ ਠੇਕੇ ਤੇ ਦੇ ਦਿਆ ਕਰ। ਮਨਿੰਦਰ ਦੀ ਮਾਂ ਦਾ ਮਨਿੰਦਰ ਦੇ ਪਾਪਾ ਤੇ ਜ਼ਿਆਦਾ ਪ੍ਰਭਾਵ ਸੀ, ਕਿਉਂਕਿ ਉਹ ਅਨਪੜ੍ਹ ਸੀ ਤੇ ਉਸਦੀ ਮੰਮੀ ਜ਼ਿਆਦਾ ਪੜ੍ਹੀ ਲਿਖੀ ਸੀ। ਉਹ ਉਸ ਤੇ ਬਹੁਤ ਜ਼ਿਆਦਾ ਦਬਾਅ ਪਾਉਂਦੀ ਸੀ। ਮਾਮੇ ਵੀ ਪਾਉਂਦੇ। ਉਹ ਮਨਿੰਦਰ ਦੇ ਪਾਪਾ ਨਾਲ ਐਵੇਂ ਗੱਲ ਕਰਦੇ ਸੀ ਜਿਵੇਂ ਕਿਸੇ ਨੌਕਰ ਨਾਲ ਗੱਲ ਕਰਦੇ ਹੋਣ। ਇਸ ਸਭ ਤੋਂ ਬਾਅਦ ਮਨਿੰਦਰ ਦਾ ਬਾਪ ਦਬਾਅ ਵਿੱਚ ਆ ਜਾਂਦਾ ਹੈ ਤੇ ਉਸਦੀ ਮੰਮੀ ਦੇ ਮਗਰ ਲੱਗ ਜਾਂਦਾ ਹੈ। ਉਸਦੀ ਮੰਮੀ ਧਮਕੀਆਂ ਦੇਣ ਲੱਗ ਜਾਂਦੀ ਹੈ ਤੇ ਉਹ ਬਠਿੰਡੇ ਸ਼ਹਿਰ ਵਿੱਚ ਕੋਠੀ ਲੈ ਲੈਂਦਾ ਹੈ। ਜਿਸ ਦਿਨ ਉਹਨਾਂ ਨੇ ਬਠਿੰਡੇ ਜਾਣਾ ਹੁੰਦਾ ਤਾਂ ਮਨਿੰਦਰ ਦੀ ਮੰਮੀ ਇਹ ਕਹਿਣ ਲੱਗਦੀ ਹੈ ਕਿ ਤੁਹਾਡੇ ਮਾਤਾ ਪਿਤਾ ਸਾਡੇ ਨਾਲ ਨਹੀਂ ਜਾਣਗੇ, ਇਹ ਇੱਥੇ ਹੀ ਰਹਿਣਗੇ, ਸਿਰਫ ਆਪਾਂ ਹੀ ਜਾਵਾਂਗੇ। ਉਸਦਾ ਪਾਪਾ ਭੋਲਾ ਸੀ। ਉਹ ਕੁਝ ਨਹੀਂ ਸੀ ਬੋਲਦਾ, ਪਰ ਉਸਦਾ ਦਰਦ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਤੇ ਉਹ ਦਰਦ ਮਨਿੰਦਰ ਦੇਖ ਰਿਹਾ ਸੀ। ਆਪਣੇ ਦਾਦਾ ਦਾਦੀ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਹ ਤੁਰਨ ਲੱਗੇ ਤਾਂ ਉਹ ਭੱਜ ਕੇ ਆਪਣੇ ਦਾਦਾ ਦਾਦੀ ਨੂੰ ਮਿਲਣ ਜਾਂਦਾ ਹੈ। ਉਸਦਾ ਦਾਦਾ ਉਸਨੂੰ ਬੁੱਕਲ ਵਿੱਚ ਲੈ ਕੇ ਬੜਾ ਪਿਆਰ ਕਰਦਾ ਹੈ ਤੇ ਦਾਦੀ ਵੀ ਆਪਣੀ ਬੁੱਕਲ ਵਿੱਚ ਲੈ ਕੇ ਬਹੁਤ ਅਸੀਸਾਂ ਦਿੰਦੀ ਹੈ ਤੇ ਰੋਂਦੀ ਆ। ਉਹਨਾਂ ਨੂੰ ਦੇਖ ਕੇ ਦਾਦਾ ਵੀ ਰੋਣ ਲੱਗ ਜਾਂਦਾ ਤੇ ਉਹ ਬਠਿੰਡੇ ਆ ਜਾਂਦੇ ਹਨ ਤੇ ਉੱਥੇ ਆ ਕੇ ਉਸਦੀ ਮੰਮੀ ਬਹੁਤ ਖੁਸ਼ ਹੁੰਦੀ ਹੈ। ਮਨਿੰਦਰ ਨੂੰ ਬਠਿੰਡੇ ਹੀ ਸਕੂਲ ਵਿੱਚ ਪੜ੍ਹਨ ਲਈ ਲਾ ਦਿੱਤਾ ਜਾਂਦਾ ਹੈ।
ਪਰ ਉਸਨੂੰ ਪਿੰਡ ਵਾਲੇ ਘਰ ਦੀ ਬਹੁਤ ਯਾਦ ਆਉਂਦੀ ਹੈ। ਰਾਤ ਨੂੰ ਸੁੱਤੇ ਪਏ ਵੀ ਉਸਨੂੰ ਉਸੇ ਘਰ ਦੇ ਸੁਪਨੇ ਆਉਂਦੇ ਹਨ। ਉਸਦਾ ਬੜਾ ਦਿਲ ਕਰਦਾ ਹੈ ਕਿ ਉਹ ਆਪਣੇ ਦਾਦਾ ਦਾਦੀ ਕੋਲ ਜਾਵੇ। ਉਹ ਘਰੇ ਰੋਂਦਾ ਹੈ, ਕਲੇਸ਼ ਕਰਦਾ ਕਿ ਮੈਂ ਦਾਦਾ ਦਾਦੀ ਕੋਲ ਜਾਣਾ, ਪਰ ਉਸਦੀ ਮੰਮੀ ਉਸਨੂੰ ਬਹੁਤ ਝਿੜਕਦੀ ਹੈ ਕਿ ਉੱਥੇ ਕੀ ਰੱਖਿਆ। ਉਸਨੂੰ ਕੁੱਟਦੀ ਵੀ ਹੈ ਕਿ ਤੈਨੂੰ ਇੰਨੀ ਵਧੀਆ ਜ਼ਿੰਦਗੀ ਦੇ ਵਿੱਚ ਲੈ ਆਈ ਹਾਂ। ਉਸਦੀ ਮੰਮੀ ਦਾਦਾ ਦਾਦੀ ਨੂੰ ਬਹੁਤ ਮਾੜਾ ਬੋਲਦੀ ਆ। ਉਹ ਚਾਹੁੰਦੀ ਸੀ ਕਿ ਮੇਰੇ ਪੁੱਤ ਦੇ ਦਿਲ ਵਿੱਚ ਵੀ ਉਹਨਾਂ ਲਈ ਨਫ਼ਰਤ ਪੈਦਾ ਹੋ ਜਾਵੇ, ਕਿਉਂਕਿ ਮਨਿੰਦਰ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸਦੀ ਮੰਮੀ ਤੋਂ ਉਹ ਜਰਿਆ ਨਹੀਂ ਜਾਂਦਾ ਸੀ। ਇੱਕ ਸਾਲ ਬਾਅਦ ਮਨਿੰਦਰ ਦੇ ਪਾਪਾ ਉਸਦੀ ਮੰਮੀ ਤੋਂ ਚੋਰੀਓਂ ਉਸਨੂੰ ਪਿੰਡ ਲੈ ਜਾਂਦਾ ਹੈ। ਉਹਨਾਂ ਨੂੰ ਦੇਖ ਕੇ ਦਾਦਾ ਦਾਦੀ ਬਹੁਤ ਰੋਂਦੇ ਹਨ, ਪਰ ਉਹ ਇੱਕੋ ਗੱਲ ਕਹਿੰਦੇ ਆ ਕਿ ਪੁੱਤ ਕੋਈ ਗੱਲ ਨਹੀਂ, ਅਸੀਂ ਔਖੇ ਸੌਖੇ ਜ਼ਿੰਦਗੀ ਕੱਟ ਲਵਾਂਗੇ, ਤੂੰ ਆਪਣਾ ਘਰ ਨਾ ਖਰਾਬ ਕਰ ਲਵੀਂ। ਤੇਰਾ ਸੋਨੇ ਵਰਗਾ ਪੁੱਤ ਰੁਲ ਜਾਊ, ਤੁਸੀਂ ਸ਼ਹਿਰ ਵਿੱਚ ਰਹੋ। ਹੁਣ ਮਨਿੰਦਰ ਤਿੰਨ ਚਾਰ ਮਹੀਨਿਆਂ ਬਾਅਦ ਆਪਣੀ ਮੰਮੀ ਨਾਲ ਲੜ ਕੇ ਬਠਿੰਡੇ ਤੋਂ ਪਿੰਡ ਇਕੱਲਾ ਹੀ ਆ ਜਾਂਦਾ ਸੀ। ਆਪਣੀ ਦਾਦੀ ਕੋਲ ਦਸ ਦਿਨ ਲਾ ਜਾਂਦਾ ਸੀ। ਉਸਦੀ ਦਾਦੀ ਸਵੇਰੇ ਉੱਠਦੀ, ਕੰਮ ਕਰਦੀ, ਫਿਰ ਮਨਿੰਦਰ ਨੂੰ ਚਾਹ ਪਿਆ ਕੇ, ਨਵ੍ਹਾ ਕੇ ਆਪਣੇ ਨਾਲ ਗੁਰੂ ਘਰ ਲੈ ਜਾਂਦੀ। ਮਨਿੰਦਰ ਦੇਖਦਾ ਹੈ ਕਿ ਦਾਦੀ ਹੁਣ ਬਜ਼ੁਰਗ ਹੋ ਗਈ, ਵਿਚਾਰੀ ਰੋਟੀਆਂ ਬਣਾਉਂਦੀ ਹੈ, ਆਪ ਹੀ ਭਾਂਡੇ ਤੇ ਕੱਪੜੇ ਧੋਂਦੀ ਹੈ। ਦਾਦਾ ਖੇਤ ਗੇੜਾ ਮਾਰਨ ਜਾਂਦਾ, ਭਾਵੇਂ ਖੇਤ ਠੇਕੇ 'ਤੇ ਸਨ, ਆਪ ਹੀ ਸਿਰ 'ਤੇ ਰੱਖ ਕੇ ਆਟਾ ਪਿਹਾ ਕੇ ਲਿਆਉਂਦਾ ਹੈ। ਬਜ਼ੁਰਗਾਂ ਦਾ ਜ਼ਮੀਨ ਨਾਲ ਬਹੁਤ ਪਿਆਰ ਹੁੰਦਾ ਹੈ। ਉਹ ਸੋਚਦਾ ਹੈ ਕਿ ਮੇਰੀ ਮੰਮੀ ਤਾਂ ਬਠਿੰਡਾ ਸ਼ਹਿਰ ਵਿੱਚ ਕੋਠੀ ਵਿੱਚ ਰਹਿੰਦੀ ਹੈ, ਗੱਡੀ ਵਿੱਚ ਜਾਂਦੀ ਹੈ ਜਿੱਥੇ ਵੀ ਜਾਣਾ ਹੋਵੇ। ਪਰ ਮੇਰਾ ਦਾਦਾ ਸੱਤਰ ਕਿੱਲਿਆਂ ਦਾ ਮਾਲਕ ਹੋ ਕੇ ਵੀ ਸਾਈਕਲ 'ਤੇ ਧੱਕੇ ਖਾ ਰਿਹਾ ਹੈ। ਉਸਨੇ ਆਪਣੇ ਮਾਤਾ-ਪਿਤਾ ਕੋਲ ਜਾ ਕੇ ਕਲੇਸ਼ ਪਾ ਲਿਆ ਕਿ ਦਾਦਾ ਤਾਂ ਵਿਚਾਰਾ ਸਾਈਕਲ 'ਤੇ ਫਿਰਦਾ। ਉਸਦੀ ਮੰਮੀ ਕਹਿੰਦੀ, ਇਸ ਉਮਰ ਵਿੱਚ ਹੋਰ ਦੱਸ ਉਸਨੂੰ ਜਹਾਜ਼ ਲੈ ਦੇਈਏ। ਮਨਿੰਦਰ ਦੀ ਕੋਈ ਪੇਸ਼ ਨਹੀਂ ਚੱਲਦੀ। ਉਹ ਚਾਹੁੰਦਾ ਸੀ ਕਿ ਦਾਦੇ ਕੋਲ ਵੀ ਗੱਡੀ ਹੋਵੇ, ਪਰ ਉਸਦੀ ਕੋਈ ਪੇਸ਼ ਨਹੀਂ ਚੱਲੀ। ਉਹ ਚੁੱਪ ਕਰਕੇ ਬਹਿ ਗਿਆ। ਜਦੋਂ ਪੰਦਰਾਂ ਸਾਲਾਂ ਦਾ ਹੋਇਆ ਤਾਂ ਉਸਨੇ ਜੂੜਾ ਰੱਖ ਲਿਆ। ਉਸਦੀ ਮੰਮੀ ਨੇ ਫਿਰ ਕਲੇਸ਼ ਪਾ ਲਿਆ, ਜੂੜਾ ਨਹੀਂ ਰੱਖਣਾ, ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਹਾਈ-ਫਾਈ ਲੋਕ ਹਾਂ। ਉਸਦੀ ਮੰਮੀ ਜੀਨ ਪਾਉਣ ਲੱਗ ਗਈ। ਉਹ ਵੱਡੇ ਸ਼ਹਿਰਾਂ ਵਿੱਚ ਸ਼ਾਪਿੰਗ ਕਰਨ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੀਆਂ ਸਹੇਲੀਆਂ ਨਾਲ ਪਾਰਟੀ ਕਰਦੀ। ਹੁਣ ਤਾਂ ਉਹ ਸ਼ਰਾਬ ਵੀ ਪੀਣ ਲੱਗ ਗਈ। ਹੌਲੀ-ਹੌਲੀ ਜ਼ਮੀਨ ਵਿਕਣੀ ਸ਼ੁਰੂ ਹੋ ਗਈ। ਜ਼ਮੀਨ ਵੇਚ ਕੇ ਗੱਡੀ ਲੈਂਦੇ, ਮਹੀਨੇ ਬਾਅਦ ਉਸਨੂੰ ਵੇਚ ਕੇ ਹੋਰ ਲੈ ਲੈਂਦੇ। ਮਹੀਨੇ ਵਿੱਚ ਛੇ-ਸੱਤ ਵਾਰ ਉਸਦੀ ਮੰਮੀ ਚੰਡੀਗੜ੍ਹ ਘੁੰਮਣ ਜਾਂਦੀ। ਮਨਿੰਦਰ ਦਾ ਪਾਪਾ ਵਿਚਾਰਾ ਚੁੱਪ ਕਰਕੇ ਬੈਠਾ ਰਹਿੰਦਾ, ਕਿਉਂਕਿ ਉਸਦੇ ਤਾਂ ਉਸਦੇ ਨਾਨਕਿਆਂ ਦਾ ਵੀ ਬਹੁਤ ਦਬਾਅ ਸੀ, ਕਿਉਂਕਿ ਉਹ ਸੌ ਕਿੱਲਿਆਂ ਦੇ ਕਹਿੰਦੇ ਕਹਾਉਂਦੇ ਸਰਦਾਰ ਸੀ। ਹੌਲੀ-ਹੌਲੀ ਜ਼ਮੀਨ ਸੱਤਰ ਵਿੱਚੋਂ ਪਚਵੰਜਾ ਕਿੱਲੇ ਰਹਿ ਗਈ।
ਉਸਦੀ ਮੰਮੀ ਦੇ ਫਾਲਤੂ ਖਰਚਿਆਂ ਕਰਕੇ ਉਹਨਾਂ ਦੀ ਜ਼ਮੀਨ ਵਿਕ ਗਈ। ਮਹਿੰਗੇ ਕੱਪੜੇ ਪਾਉਣੇ, ਬਾਹਰੋਂ ਮੰਗਵਾ ਕੇ ਖਾਣਾ ਖਾਣਾ, ਰੋਜ਼ ਘੁੰਮਣਾ ਫਿਰਨਾ। ਹੁਣ ਉਹਨਾਂ ਕੋਲ ਪੰਦਰਾਂ ਕਿੱਲੇ ਜ਼ਮੀਨ ਰਹਿ ਗਈ। ਪੰਦਰਾਂ ਸਾਲਾਂ ਦੀ ਉਮਰ ਵਿੱਚ ਮਨਿੰਦਰ ਨੇ ਜੂੜਾ ਰੱਖ ਲਿਆ ਸੀ ਤੇ ਹੁਣ ਉਸ ਦੀ ਉਮਰ ਸਤਾਰਾਂ ਹੋ ਗਈ ਤੇ ਉਹ ਗੁਰੂ ਵਾਲਾ ਬਣ ਗਿਆ। ਮਨਿੰਦਰ ਦੇ ਦਾਦਾ-ਦਾਦੀ ਉਸਨੂੰ ਗੁਰੂ ਵਾਲਾ ਬਣਾ ਕੇ ਲਿਆਏ ਸੀ। ਉਸਦੀ ਮੰਮੀ ਦੀ ਜ਼ਿੰਦਗੀ ਦਾ ਉਸ ਉੱਪਰ ਕੋਈ ਪ੍ਰਭਾਵ ਨਹੀਂ ਸੀ। ਮਨਿੰਦਰ ਦੀ ਜ਼ਿੰਦਗੀ 'ਤੇ ਤਾਂ ਉਸਦੇ ਦਾਦਾ-ਦਾਦੀ ਦਾ ਪ੍ਰਭਾਵ ਸੀ। ਗੁਰੂ ਵਾਲਾ ਬਣਨ ਤੋਂ ਬਾਅਦ ਉਹ ਪਾਠ ਕਰਨ ਲੱਗ ਗਿਆ। ਬਠਿੰਡਾ ਸ਼ਹਿਰ ਵਿੱਚ ਹੀ ਉਹ ਸਵੇਰੇ ਜਲਦੀ ਉੱਠ ਕੇ ਗੁਰੂ ਘਰ ਜਾਂਦਾ। ਉਹ ਆਪਣੀ ਮੰਮੀ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਗਿਆ। ਉਹ ਹਮੇਸ਼ਾ ਉਸਨੂੰ ਕਹਿੰਦਾ, ਮੰਮੀ ਹੁਣ ਤਾਂ ਛੱਡ ਦੇ ਫੈਸ਼ਨਾਂ ਦਾ ਖਹਿੜਾ, ਸੱਤਰ ਵਿੱਚੋਂ ਪੰਦਰਾਂ ਕਿੱਲੇ ਹੀ ਰਹਿ ਗਏ। ਪਰ ਉਸਦੀ ਮੰਮੀ 'ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਜਦੋਂ ਉਹ ਤੇਈ ਸਾਲਾਂ ਦਾ ਹੁੰਦਾ ਹੈ ਤਾਂ ਉਹ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਬਠਿੰਡਾ ਸ਼ਹਿਰ ਵਾਲੀ ਕੋਠੀ ਛੱਡ ਕੇ ਜਾ ਰਿਹਾ ਹਾਂ ਤੇ ਆਪਣੇ ਦਾਦਾ-ਦਾਦੀ ਕੋਲ ਰਹਾਂਗਾ। ਮਨਿੰਦਰ ਆਪਣੀ ਮਾਂ ਨਾਲ ਲੜ ਕੇ, ਕਲੇਸ਼ ਕਰਕੇ ਕਾਲਜ 'ਚੋਂ ਹਟ ਕੇ ਆਪਣੇ ਦਾਦਾ-ਦਾਦੀ ਕੋਲ ਪਿੰਡ ਚਲਾ ਗਿਆ। ਉਸਦੀ ਮੰਮੀ ਨੇ ਪਿੱਛੋਂ ਬਹੁਤ ਫੋਨ ਕੀਤੇ। ਉਹ ਉਸਨੂੰ ਲੈਣ ਵੀ ਆਈ, ਪਰ ਉਹ ਨਾ ਗਿਆ। ਉਹ ਆਪਣੀ ਮੰਮੀ ਨੂੰ ਕਹਿਣ ਲੱਗਾ, ਜੇ ਤੁਸੀਂ ਮੇਰੇ ਨਾਲ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਪਿੰਡ ਵਿੱਚ ਆ ਕੇ ਸਾਡੇ ਨਾਲ ਰਹਿ ਸਕਦੇ ਹੋ, ਆਪਾਂ ਸਾਰੇ ਇਕੱਠੇ ਰਹਾਂਗੇ, ਪਰ ਮੈਂ ਆਪਣੇ ਦਾਦਾ-ਦਾਦੀ ਨੂੰ ਛੱਡ ਕੇ ਨਹੀਂ ਜਾਵਾਂਗਾ। ਉਹ ਬੁੱਢੀ ਉਮਰੇ ਸਾਈਕਲ 'ਤੇ ਧੱਕੇ ਖਾਂਦਾ ਹੈ। ਉਹਨਾਂ ਦੀ ਉਮਰ ਲਗਭਗ ਪਚੱਤਰ ਸਾਲਾਂ ਦੇ ਨੇੜੇ ਸੀ। ਦਾਦੀ ਬਹੁਤ ਬਜ਼ੁਰਗ ਹੋ ਗਈ ਹੈ, ਪਰ ਫਿਰ ਵੀ ਆਪ ਰੋਟੀ ਪਕਾਉਂਦੀ ਹੈ, ਸਾਰਾ ਕੰਮ ਆਪ ਕਰਦੀ ਹੈ। ਇਹ ਸਭ ਮਨਿੰਦਰ ਤੋਂ ਦੇਖਿਆ ਨਾ ਜਾਂਦਾ। ਪਿੰਡ ਵਿੱਚ ਆ ਕੇ ਆਪਣੇ ਘਰ ਦੀ ਸਾਰੀ ਮੁਰੰਮਤ ਕਰਵਾਉਂਦਾ ਹੈ ਤੇ ਘਰ ਦੇ ਕੰਮਾਂ ਵਾਸਤੇ ਉਸਨੇ ਕੰਮ ਵਾਲੀ ਲਾ ਲਈ, ਜੋ ਘਰ ਦਾ ਸਾਰਾ ਕੰਮ ਕਰਦੀ। ਤਾਂ ਉਹ ਆਪਣੇ ਦਾਦਾ-ਦਾਦੀ ਨੂੰ ਕਹਿੰਦਾ, ਤੁਸੀਂ ਹੁਣ ਆਰਾਮ ਕਰੋ, ਪਾਠ ਸੁਣ ਲਿਆ ਕਰੋ। ਮਨਿੰਦਰ ਦੇ ਦਾਦਾ-ਦਾਦੀ ਜੋ ਜਮਾਂ ਵਿਚਾਰੇ ਮਰਨ ਕਿਨਾਰੇ ਹੋ ਗਏ ਸੀ, ਚਾਰ ਮਹੀਨਿਆਂ ਬਾਅਦ ਮਨਿੰਦਰ ਦੇਖਦਾ ਕਿ ਉਹਨਾਂ ਦੇ ਚਿਹਰੇ 'ਤੇ ਰੌਣਕ ਆ ਗਈ ਸੀ। ਜਿਹੜੇ ਮਸਾਂ ਤੁਰਦੇ ਸਨ, ਤੁਰਨ ਲਈ ਸਹਾਰਾ ਭਾਲਦੇ ਸਨ, ਉਹ ਹੁਣ ਆਪਣੇ ਆਪ ਹੀ ਤੁਰ ਪੈਂਦੇ ਸਨ। ਦਾਦੇ ਦੇ ਗੋਡੇ ਵੀ ਦਰਦ ਕਰਨੋਂ ਹਟ ਗਏ। ਉਹ ਮਨਿੰਦਰ ਦੇ ਪਿਆਰ ਵਿੱਚ ਆਪਣੇ ਸਾਰੇ ਦੁੱਖ ਭੁੱਲ ਗਏ। ਮਨਿੰਦਰ ਦੀ ਮੰਮੀ ਨੇ ਇੱਕ ਸ਼ਰਤ ਰੱਖੀ, ਜੇ ਤੂੰ ਸਾਡੇ ਕੋਲ ਬਠਿੰਡੇ ਆ ਕੇ ਰਹਿਣਾ ਹੈ ਤਾਂ ਠੀਕ ਹੈ, ਨਹੀਂ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ। ਮਨਿੰਦਰ ਨੇ ਕਿਹਾ, ਮੰਮੀ ਮੈਂ ਤੁਹਾਨੂੰ, ਤੁਹਾਡੀ ਐਸ਼ ਭਰੀ ਜ਼ਿੰਦਗੀ ਨੂੰ ਛੱਡ ਸਕਦਾ ਹਾਂ, ਪਰ ਆਪਣੇ ਦਾਦਾ-ਦਾਦੀ ਨੂੰ ਨਹੀਂ। ਮਨਿੰਦਰ ਦੇ ਪਾਪਾ ਬਹੁਤ ਨਰਮ ਸੀ। ਉਹ ਇੱਕ ਦਿਨ ਆਪਣੀ ਪਤਨੀ ਤੋਂ ਚੋਰੀ ਆ ਕੇ ਜਿਹੜੇ ਪੰਦਰਾਂ ਕਿੱਲੇ ਜ਼ਮੀਨ ਰਹਿੰਦੀ ਸੀ, ਉਹ ਮਨਿੰਦਰ ਦੇ ਨਾਮ ਕਰਵਾ ਜਾਂਦਾ ਹੈ। ਜਦੋਂ ਉਸਦੀ ਮੰਮੀ ਨੂੰ ਪਤਾ ਲੱਗਾ ਕਿ ਜਿਹੜੀ ਜ਼ਮੀਨ ਰਹਿੰਦੀ ਸੀ ਉਹ ਮਨਿੰਦਰ ਦੇ ਨਾਂ ਹੋ ਗਈ, ਉਹ ਮਨਿੰਦਰ ਦੇ ਪਾਪਾ ਨਾਲ ਬਹੁਤ ਕਲੇਸ਼ ਪਾ ਲੈਂਦੀ ਹੈ। ਉਸਦੇ ਨਾਨਕਿਆਂ ਨੇ ਵੀ ਬਹੁਤ ਕਲੇਸ਼ ਕੀਤਾ।
ਹੁਣ ਵੀ ਉਸ ਦੀ ਮੰਮੀ ਬਠਿੰਡਾ ਸ਼ਹਿਰ ਵਿੱਚ ਰਹਿੰਦੀ ਹੈ। ਹੁਣ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ। ਜੋ ਪੈਸਾ ਸੀ ਉਹ ਖਤਮ ਹੋਣ ਵਾਲਾ ਸੀ। ਪਚਵੰਜਾ ਕਿੱਲੇ ਜ਼ਮੀਨ ਐਸ਼ਪ੍ਰਸਤੀ ਵਿੱਚ ਹੀ ਖਤਮ ਕਰ ਦਿੱਤੀ ਤੇ ਨਾਨਕਿਆਂ ਦੀ ਵੀ ਜ਼ਮੀਨ ਘਟ ਕੇ ਸੌ ਤੋਂ ਪੱਚੀ ਕਿੱਲੇ ਰਹਿ ਗਈ ਹੈ। ਮਨਿੰਦਰ ਆਪਣੇ ਦਾਦਾ ਦਾਦੀ ਨਾਲ ਹੀ ਰਹਿਣ ਲੱਗ ਜਾਂਦਾ ਹੈ ਤੇ ਉਸ ਦਾ ਸ਼ਗਨ ਵੀ ਪੈ ਗਿਆ। ਉਹ ਆਪਣੇ ਦਾਦਾ ਦਾਦੀ ਦੀ ਬਹੁਤ ਸੇਵਾ ਕਰਦਾ ਹੈ, ਪਰ ਉਸ ਦੀ ਮੰਮੀ ਵਿੱਚ ਆਕੜ ਉਵੇਂ ਹੀ ਸੀ, ਸਿਰਫ ਫੋਕੀ ਹਵਾ ਪੱਲੇ ਸੀ। ਮਨਿੰਦਰ ਆਪਣੇ ਦਾਦਾ ਦਾਦੀ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੁੰਦਾ, ਜਿਹੜੇ ਮਰਨ ਕਿਨਾਰੇ ਪਏ ਸੀ, ਅੱਜ ਉਹ ਮਨਿੰਦਰ ਨੂੰ ਆਪਣੇ ਕੋਲ ਦੇਖ ਕੇ ਬਹੁਤ ਖੁਸ਼ ਤੇ ਤਕੜੇ ਹੋ ਗਏ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।